ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆਂ ਬਾਈ ਸਭ ਠੀਕ ਠਾਕ ਹੋਏਂਗੇ। ਚੱਲ ਰਿਹਾ ਬਾਈ ਕੰਮ ਜੀਰੀ ਵਾਲਾ, ਲਵਾਈ ਵਾਲਾ, ਕੱਦੂ ਵਾਲਾ ਵਿੱਚੇ। ਲਾਈਟ ਕੀ ਬਾਰੀ ਬਦਲ ਗਈ ਤੀ, ਲਾਈਟ ਆਵੇਗੀ ਅੱਜ 12 ਵਜੇ। ਰਾਤ ਆਪਾਂ ਨੇ ਟਰੈਕਟਰ ਲਾ ਤਾ ਤਾ। ਚੱਲ ਰਿਹਾ ਕੰਮ ਠੀਕ ਠਾਕ। ਲਾਈਟ ਆਏਗੀ 12 ਵਜੇ ਇਹ ਅੱਜ। ਬਾਕੀ ਟਰੈਕਟਰ ਚੱਲ ਰਿਹਾ ਰਾਤ ਦਾ। 2 ਕੁ ਕਿੱਲਿਆਂ ਮਾ ਪਾਣੀ ਹੋ ਗਿਆ ਉੱਪਰ। ਕਰੇ ਕੱਦੂ ਆਪਾਂ ਹਜੇ ਪਾਣੀ ਕੀ ਕਸਰ ਹੈ ਥੋੜੀ ਜੀ। ਇੰਨੇ ਆਪਾਂ ਦੂਈ ਮੋਟਰਾਂ ਪਾ ਗੇੜਾ ਗੂੜਾ ਮਾਰਾਂ। ਪਹੁੰਚ ਗਏ ਤੇ ਬਾਈ ਆਪਾਂ ਘਨੌਰ ਵਾਲੇ ਖੇਤ। ਬਹੁਤ ਮਾ ਕੱਖ ਜੇ ਹੋ ਗਏ ਤੇ ਨੋਮਨੀ ਗੋਲਡ ਕਰੀ ਦੀ ਕਰਤੇ ਲਾਲ ਜੇ। ਦਵਾਈ ਕੰਮ ਕਰ ਗਈ ਆਪਣਾ ਵਧੀਆ। ਲਾਈਟ ਬੰਦ ਹੈ, ਲਾਈਟ ਆਈ ਨਹੀਂ ਹੈਗੀ ਹਲੇ। ਬਾਕੀ ਬਾਈ ਉਰੇ ਆਪਣੀ ਤਿੰਨ ਮੋਟਰਾਂ ਐ, ਇੱਕ ਨਹਿਰ ਦਾ ਪਾਣੀ ਹੈ ਚੌਥਾ। ਤਿੰਨ ਮੋਟਰਾਂ ਮਤੇ ਕੱਲ ਦੋ ਮੋਟਰਾਂ ਖੜ ਗਈਆਂ, ਇੱਕ ਇਹ ਕੱਢੀ ਵੀ ਹੈ ਸੜ ਗਈ, ਇੱਕ ਪਰਾਂ, ਦੋਏ ਸੜੀ ਵੀਆਂ ਇਹ। ਇੱਕ ਪਿੰਡ ਖੜ ਗਈ ਤੀ ਕੱਲ, ਉੱਥੇ ਤਾਂ ਚੱਲ ਨਵਾਂ ਸਟਾਰਟਰ ਲਾ ਕੇ ਸਰ ਗਿਆ। ਐਨੇ ਕੁ ਪੁੱਠੇ ਗ੍ਰਹਿ ਚੱਲ ਰਹੇ ਆ ਵੀ ਮੋਟਰਾਂ ਹੀ ਨਹੀਂ ਸਾਹਣ ਦੇ ਰਹੀਆਂ। ਉਰੇ ਬਾਈ ਹਜੇ ਆਪਣਾ ਕੱਦੂ ਕੁੱਦੂ ਵਾਲਾ ਬਣਦਾ ਨਹੀਂ ਕੰਮ। ਜੇ ਅੱਜ ਮੋਟਰਾਂ ਤਿਆਰ ਹੋ ਗਈਆਂ, ਕੱਲ ਕੱਢੀ ਦੀਆਂ ਦੋਏ, ਤਾਂ ਅੱਜ ਮੋਟਰ ਪਾਵੇਂਗੇ। ਇਹ ਸਮਾਨ ਸਮੂਨ ਪਿਆ ਦੇਖੋ ਸਾਰਾ। ਬੰਦਾ ਸਮਾਨ ਕਰਕੇ ਰਾਤ ਪਿਆ ਤਾ ਆਪਣਾ ਉਰੇ। ਆਪਾਂ ਆਏ ਆ ਚਾਹ ਲੈ ਕੇ, ਰੋਟੀ ਲੈ ਕੇ ਬੰਦੇ ਵੀ। ਛਿੱਟੇ ਜੇ ਪੈ ਗਏ, ਮੌਸਮ ਠੰਡਾ ਹੋ ਗਿਆ ਰਾਤ। ਇਹ ਕਿਆਰਾ ਕੁ ਪੌਦ ਕਾ ਬੀਜਿਆ ਵਾ ਉਰੇ, 90 ਕੁ ਕਿੱਲੋ ਬੀਜ ਬੀਜਿਆ ਵਾ, ਕੁਇੰਟਲ ਕੁ। ਬਾਕੀ ਪੌਦ ਆਏਗੀ ਪਿੰਡ ਤੇ ਆਪਣੀ। ਦਵਾਈ ਦੂਈ ਪਾ ਗਏ ਤੇ ਕੱਲ, ਜਿਹੜਾ ਖੇਤ ਤਿਆਰ ਹੋ ਗਿਆ ਵਾ। ਚਲੋ ਪਰਮਾਤਮਾ ਨੇ ਥੋੜਾ ਜਿਹਾ ਪਾਣੀ ਕਰ ਦਿਆ, ਛਿੱਟੇ ਜੇ ਪਾ ਕੇ ਪਿੱਛੇ, ਨਹੀਂ ਕਬਾੜ ਜੰਮਣੇ ਦਾ ਖਤਰਾ ਰਹਿੰਦਾ। ਇਹ ਮੋਟਰ ਪਾ ਲਾ ਰਹੀ ਹੈ ਬਾਈ ਲੇਬਰ। ਇਹ ਖੇਤ ਆਪਣਾ ਹੋ ਗਿਆ ਫਾਈਨਲ, ਇਹ ਉਹੀ ਖੇਤ ਰਹਿ ਗਿਆ ਲਾਣੇ ਤੇ ਬਸ। ਉਹ ਲੱਗ ਰਹੇ ਆ ਬੰਦੇ, ਉਹ ਆ ਗਿਆ ਲੰਬੜਦਾਰ, ਖੁਸ਼ ਰਹਿੰਦਾ ਆਪਣਾ। ਤੇ ਪੌਦ ਪਈ ਹੈ ਉਰੇ ਤੇ ਬਚੇਗੀ ਪੌਦ ਕੁਛ, ਇਹ ਆਪਾਂ ਤਾਰ ਕੇ ਆਵਾਂਗੇ ਦੂਈ ਮੋਟਰ ਪਾ, ਫਿਰ ਪਾਵਾਂਗੇ ਆਪਾਂ ਖਾਦ। ਟਰੈਕਟਰ ਚਾਹੀਦੀ ਆਪਾਂ ਨੂੰ ਟਰੈਕਟਰ।
ਹੋਰ ਲੰਬੜਦਾਰ, ਠੀਕ ਹੈ? ਜੀਰੀ ਵਧੀਆ ਲਾਇਓ ਬਾਈ। ਉਹ ਰਹਿ ਗਿਆ ਖੇਤ ਉਰੇ, ਇਸ ਮੋਟਰ ਪਾ ਹੋ ਗਿਆ ਫਾਈਨਲ। ਤਿੰਨ ਮੋਟਰ ਪਾ ਫਾਈਨਲ ਹੋ ਗਿਆ ਕੰਮ ਆਪਣਾ, ਹਨਾ? ਅੱਜ ਨਿਬੜ ਜਾਏਗਾ ਉਰੇ?
हाँ, निबड़ जाएगा ਅੱਜ ਤੇ।
ਇਹ ਧਾਰ ਬਾਸਮਤੀ ਕਾ ਪਨੀਰੀ 1401 ਮੁੱਛਲ ਲਾਈ ਹੈ ਬਾਈ ਇਸ ਖੇਤ ਮਾ। ਬਾਕੀ ਇਹ 26। ਠੰਡਾ ਮੌਸਮ ਹੋ ਗਿਆ ਅੱਜ। ਲਿਓ ਬਾਈ, ਚੱਕ ਲਿਆ ਟਰੈਕਟਰ ਰੇਹ ਵਾਲਾ, ਰੇਹ ਲੱਦ ਲਿਆ ਟਰਾਲੀ ਮਾ। ਕ੍ਰਾਸ ਟੁੱਟਿਆ ਵਾ ਹੈਗਾ, ਕ੍ਰਾਸ ਪਵਾ ਕੇ ਲਿਆਏ ਪਹਿਲਾਂ, ਤਾਂ ਲੇਟ ਹੋ ਗਏ। ਚੱਲਦੇ ਆ ਬਾਈ, ਪਾਉਂਦੇ ਆ ਖਾਦ। ਇਸ ਖੇਤ ਮਾ ਪਾਣੀ ਚਲੇਗਾ ਬਾਈ, ਅੱਜ ਕੱਦੂ ਹੋਏਗਾ ਇਹ, ਇਸ ਮਾ ਪਾ ਕੇ ਮੂਹਰੇ ਮੂਹਰੇ ਖਾਦ ਆਪਾਂ ਇੱਕ, ਫਿਰ ਸਾਫ਼ ਹੋ ਗਿਆ। ਹੋਰ ਗੁਰਜੰਟ ਸਿੰਘ, ਠੀਕ ਹੈ? ਚਲੋ ਜੀ, ਪਾਓ ਪਹਿਲਾਂ ਯੂਰੀਆ, ਫਿਰ ਸੁਪਰ। ਕੱਟਾ ਯੂਰੀਏ ਕਾ, ਕੱਟਾ ਸੁਪਰ ਕਾ, ਤੇ ਪਾ ਰਹੇ ਆਪਾਂ ਜਿੰਕ ਲੋਹਾ, ਤਿੰਨ ਚੀਜ਼ਾਂ ਰਲਾ ਕੇ ਥੱਲੇ ਪਾ ਰਹੇ ਆ। ਬਾਕੀ ਉਸ ਤੋਂ ਬਾਅਦ ਰੇਹ ਇਹ ਲਿਆਏ ਤੇ ਆਪਾਂ ਸਪਰੈਡਰ ਰਲਾਣੇ ਵਾਲਾ ਐਤਕੀ। ਇਹ ਆਪਣਾ ਫੈਰਸ ਸਲਫੇਟ, ਜਿੰਕ ਲੋਹਾ ਕਹਿੰਦੇ ਆ ਜਿਹਨੂੰ, ਲੋਹਾ ਜਿੰਕ ਪਾ ਰਹੇ ਆ ਜਿਹੜੀ ਆਪਾਂ। ਬਾਕੀ ਜਿਹੜਾ ਸੁਪਰ ਹੈ, ਇਹ ਆਪਣਾ ਨਰਮਦਾ ਕੰਪਨੀ ਦਾ ਹੈ। ਹਾਂ, ਦੋ ਦੋ ਸਾਰੀਆਂ ਚੀਜ਼ਾਂ, ਜਿੰਕ ਬੋਰਾਨ ਵਾਲਾ। 2 ਕਿੱਲਿਆਂ ਦਾ ਮਾਲ ਪਾ ਲੇ ਕਰਾਂ ਇੱਕ ਵਾਰੀ ਮੈਂ। ਇਹ ਦੇਖੋ, ਐ ਰਲਾ ਦੇ ਆ, ਮਿਕਸ ਕਰਦੇ ਆ ਇਹ ਆਪੇ। ਬਹੁਤ ਵਧੀਆ ਚੀਜ਼ ਬਣਾਈ ਹੈ। ਥੋੜਾ ਗਿੱਲਾ, ਐਨੇ ਗਿੱਲਾ ਹੋਆ, ਐਨੇ ਖਿੰਡ ਜਾਇਆ। ਪੈ ਗਿਆ ਸਮਾਨ ਸਾਰਾ। ਲੱਗਦੇ ਆ ਬਾਈ ਕੰਮ, ਬੰਦਾ ਖੋਲ ਰਿਹਾ ਥੈਲੇ ਆਪਣੇ। ਠੀਕ ਹੈ ਜੀ, ਪਾ ਰਹੇ ਆ ਬਾਈ ਖਾਦ ਇਹਦਾ। ਰਲਾ ਰਲਾ ਕੇ ਛਿੱਟਾ ਮਾਰਦਾ ਪੂਰਾ। ਬਹੁਤ ਦੂਰ ਤੱਕ ਫਾਂਟ ਜਾ। ਕਿੱਲੇ ਮੈਂ ਚਾਰ ਕੁ ਗੇੜੇ ਲਾਏ ਵੇ ਬਸ। ਗੰਨੇ ਕੇ ਬਾਈ ਉਰੇ ਆਪਣੇ ਚਾਰ ਕੁ ਕੱਟੇ ਬੀਜੇ ਵੇ। ਮੈਂ ਲੱਗੇ ਆਪਾਂ ਯੂਰੀਆ ਪਾਣ, ਪਹਿਲਾਂ ਇੱਕ ਰੇਹ ਪਿਆ ਵਾ ਕੱਲਾ ਯੂਰੀਆ ਪਾ ਦੇ ਆ, ਕਣੀਆਂ ਕੀ ਨਰਮਾਈ ਜੀ ਹੋਈ ਵੀ ਸੀ। ਕਬਾੜ ਕਬੂੜ ਤੇ ਬਚਾਓ ਹੈ।
ਇਮਾ ਕੱਲ੍ਹ ਨੂੰ ਲੇਬਰ ਲਾਵੇਗੀ ਜੀਰੀ। ਅੱਜ ਖਾਦ ਪਾ ਤੇ ਆਪਾਂ ਨੇ। ਰੇਹ ਪਾ ਰਹੇ ਆਪਾਂ ਛੋਟੇ ਲੋਟ ਖਾਦ, ਫੇਰ ਜਦ ਜੀਰੀ ਲੱਗ ਜੇਗੀ, ਫਿਰ ਪਾਵਾਂਗੇ ਲੰਬੇ ਲੋਟ। ਉਹ ਫਿਰ ਫਾਂਟਾਂ ਕੱਟ ਦੇਗੀਆਂ। ਨਹੀਂ ਨਾ, ਬਾਅਦ ਮਾ ਫਾਂਟਾਂ ਜੀਆਂ ਜੰਮਦੀ ਜਹਾਂ, ਕਿਤੇ ਲੜ ਲੁੜ ਚੜ੍ਹ ਜਾਵਾਂ ਲਾ ਲਾ। ਇਸ ਕਰਕੇ ਆਪਾਂ ਇਹ ਛੋਟੇ ਲੋਟ ਪਾ ਰਹੇ ਆ। ਤੇ ਜਦ ਜੀਰੀ ਲੱਗ ਜੇਗੀ, ਫਿਰ 4-4 ਕਿੱਲਿਆਂ ਪਰ ਤੇ, 5-5 ਕਿੱਲਿਆਂ ਪਰ ਤੇ, ਇਸ ਤਰ੍ਹਾਂ ਲੰਬੀ ਪੱਟਾਂ ਐ, ਲੰਬੇ ਪਰ ਤੇ ਮੁੜੇ ਕਰੇਗਾ ਟਰੈਕਟਰ। ਇਹ ਪਾ ਤੇ ਆਪਾਂ ਨੇ ਛੋਟੇ ਲੋਟ। ਪਹੁੰਚ ਗਏ ਬਾਈ ਅਗਲੇ ਖੇਤ ਮਾ। ਉਹ ਚੱਲ ਰਿਹਾ ਟਰੈਕਟਰ ਆਪਣਾ, ਲਾਈਟ ਆ ਗਈ, ਮੋਟਰਾਂ ਵੀ ਚੱਲ ਗਈਆਂ। ਰੇਹ ਪਾ ਕੇ ਗੈਲ ਗੈਲ ਕਰੇ ਕੱਦੂ ਮਾ। ਸਵੇਰੇ ਬਾਈ ਰੇਹ ਪਾਇਆ ਤਾ ਇਸ ਮੋਟਰ ਪਾ ਆਪਾਂ ਨੇ, ਸ਼ੁਰੂ ਕਰਿਆ ਤਾ ਜਿੱਥੇ ਤੇ ਰੇਹ ਪਾਣਾ। ਉਰੇ ਲਾਈਟ ਭੱਜੀ ਆ ਹੁਣ 8 ਵਜੇ, ਖੱਤਾ ਭਰ ਗਿਆ ਹੈ ਨਾ। ਉੱਪਰ ਤੇ ਕਿਣਮਣ ਕਣੀ ਵੀ ਲੱਗੀ ਹੋਣ। ਪਰਮਾਤਮਾ ਮਿਹਰਬਾਨ ਹੋਏਗਾ ਲਗਾ। ਚਲੋ ਹਿਸਾਬ ਜੇਗਾ ਪੈ ਜਾ ਬਾਈ, ਜ਼ਿਆਦਾ ਵੀ ਨੁਕਸਾਨ ਕਰਾ ਬਹੁਤ ਜਗ੍ਹਾ, ਬਹੁਤ ਬਾਰਿਸ਼ ਨੁਕਸਾਨ ਕਰਿਆ ਬਹੁਤ। ਦੇਖਦੇ ਆ ਬਾਈ ਕਿਆ ਰਹਿੰਦਾ। ਲੈ ਬਾਈ, ਕੱਦੂ ਕਾ ਨਿਬੜ ਗਿਆ ਉਰੇ, ਰੱਬ ਦਿਆਲ ਹੋ ਗਿਆ ਪੂਰਾ। ਐਨ ਸੋਹਣਾ ਮੀਂਹ ਲੱਗ ਗਿਆ ਪੈਣ। ਫਿਰ ਮੋਟਰਸਾਈਕਲ ਆ ਗਿਆ ਮਾਰਾ। ਠੀਕ ਆ, ਚਲੋ ਕਿੱਲੇ ਦਾ ਗੱਲ। ਠੀਕ ਹੈ, ਠੀਕ ਹੈ, ਚੱਲ ਫਿਰ ਕੱਢ ਬਾਹਰ ਮੋਟਰਸਾਈਕਲ। ਠੀਕ ਹੈ ਬਾਈ, ਅੱਜ ਕੀ ਵੀਡੀਓ ਆਪਣੀ ਇੰਨੀ ਕੁ ਤੀ। ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਧੰਨਵਾਦ ਵੀਡੀਓ ਦੇਖਣ ਵਾਸਤੇ।